ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਗੁਰੀ, ਮੈਂ ਤਾਂ ਇਹ ਦੱਸਣ ਲਈ ਫੋਨ ਕੀਤਾ ਸੀ, ਅਸੀਂ ਘਰ ਪਹੁੰਚ ਗਏ ਹਾਂ। ਜੋਬਨ, ਬਸ ਜੀ ਆਹੀ ਗੱਲ ਸੀ? ਗੁਰੀ, ਕਿੱਥੇ ਜੀ, ਅਸਲ ਗੱਲ ਤਾਂ ਇਹ ਆ, ਮੇਰਾ ਦਿਲ ਆਪਣੀ ਮਿੱਠੀ ਦੀ ਮਿੱਠੀ ਜਿਹੀ ਆਵਾਜ਼ ਸੁਣਨ ਨੂੰ ਕਰ ਰਿਹਾ ਸੀ। ਜੋਬਨ, ਅੱਛਾ ਜੀ, ਮੈਂ ਤੁਹਾਡੀ ਮਿੱਠੀ ਵੀ ਹੋ ਗਈ? ਗੁਰੀ, ਹਾਂਜੀ, ਹੁਣ ਤਾਂ ਜੋ ਵੀ ਕੁਝ ਹੋ ਬਸ ਤੁਸੀਂ ਹੀ ਹੋ। ਅੱਛਾ, ਮੈਨੂੰ ਫਿਰ ਕਿੰਨਾ ਕੁ ਯਾਦ ਕੀਤਾ? ਜੋਬਨ ਮਜ਼ਾਕ ਕਰਦੇ ਹੋਏ, ਨਾ ਮੈਂ ਕਿਉਂ ਤੁਹਾਨੂੰ ਯਾਦ ਕਰਾਂਗੀ, ਭੋਰਾ ਵੀ ਨਹੀਂ ਤੁਹਾਡੀ ਯਾਦ ਆਉਂਦੀ। ਗੁਰੀ, ਅੱਛਾ ਜੀ, ਤਾਂ ਹੀ ਫਿਰ ਸਵੇਰੇ ਮੈਨੂੰ ਜਾਂਦੇ ਨੂੰ ਦੇਖ ਕੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਵਗ ਰਹੇ ਸਨ। ਜੋਬਨ, ਹਾਂ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਰੋ ਰਹੀ ਸੀ? ਗੁਰੀ, ਜਦ ਤੁਸੀਂ ਆਪਣੇ ਹੰਝੂ ਪੂੰਝ ਕੇ ਦਰਵਾਜ਼ੇ ਦੇ ਓਹਲੇ ਹੋਣ ਲੱਗੇ ਸੀ ਨਾ, ਮੈਂ ਉਦੋਂ ਤੁਹਾਨੂੰ ਦੇਖ ਲਿਆ ਸੀ। ਜੋਬਨ, ਜੇ ਤੁਸੀਂ ਮੈਨੂੰ ਰੋਂਦੀ ਨੂੰ ਦੇਖ ਹੀ ਲਿਆ ਸੀ ਤਾਂ ਮੈਨੂੰ ਚੁੱਪ ਕਿਉਂ ਨਹੀਂ ਕਰਵਾਉਣ ਆਏ? ਗੁਰੀ, ਕਮਲੀਏ, ਡਾਕਟਰ ਕਹਿੰਦੇ ਆ ਥੋੜ੍ਹਾ ਬਹੁਤ ਰੋਣਾ ਨਾ ਸਿਹਤ ਲਈ ਚੰਗਾ ਹੁੰਦਾ ਏ। ਜੋਬਨ, ਇਸ ਦਾ ਮਤਲਬ ਆ ਕਿ ਵਿਆਹ ਤੋਂ ਬਾਅਦ ਤੁਸੀਂ ਮੈਨੂੰ ਰਵਾਇਆ ਕਰੋਗੇ, ਹੈ ਨਾ? ਗੁਰੀ, ਨਾ ਨਾ, ਵਿਆਹ ਤੋਂ ਬਾਅਦ ਮੈਂ ਤਾਂ ਤੁਹਾਡੇ ਚਿਹਰੇ ਤੋਂ ਹਾਸੇ ਕਿਤੇ ਜਾਣ ਹੀ ਨਹੀਂ ਦੇਣੇ। ਤੁਹਾਨੂੰ ਇੰਨਾ ਪਿਆਰ ਦੇਵਾਂਗਾ ਕਿ ਤੁਸੀਂ ਆਪਣੇ ਮੰਮੀ ਪਾਪਾ ਨੂੰ ਵੀ ਭੁੱਲ ਜਾਓਗੇ। ਜੋਬਨ, ਹਾਏ ਸੱਚੀ ਤੁਸੀਂ ਮੈਨੂੰ ਇੰਨਾ ਪਿਆਰ ਕਰੋਗੇ? ਗੁਰੀ, ਹੋਰ ਕੀ, ਮੈਂ ਮਜ਼ਾਕ ਥੋੜ੍ਹਾ ਕਰ ਰਿਹਾ ਹਾਂ ਕਮਲੀਏ, ਦੁੱਖ ਦੇਖਣ ਨੂੰ ਤਰਸੇਂਗੀ, ਮੈਂ ਤੁਹਾਨੂੰ ਇੰਨਾ ਪਿਆਰ ਕਰਾਂਗਾ। ਜੋਬਨ, ਇਹ ਸਭ ਸੋਚ ਕੇ ਹੀ ਕਿੰਨਾ ਵਧੀਆ ਲੱਗ ਰਿਹਾ ਏ, ਜਦ ਮੈਂ ਸੱਚੀ ਤੁਹਾਡੇ ਕੋਲ ਹੋਈ ਤਾਂ ਕਿੰਨਾ ਮਜ਼ਾ ਆਏਗਾ। ਅੱਛਾ, ਤੁਹਾਡੀ ਮੰਮੀ ਜੀ ਕੁਝ ਕਹਿ ਰਹੇ ਸੀ ਮੇਰੇ ਬਾਰੇ? ਮੇਰਾ ਮਤਲਬ ਆ ਮੇਰੇ ਆ ਹੱਥਾਂ ਪੈਰਾਂ 'ਤੇ ਬਣੇ ਦਾਗ ਨਿਸ਼ਾਨ ਕਰਕੇ। ਗੁਰੀ, ਜੋਬਨ ਤੁਸੀਂ ਨਾ ਬਹੁਤ ਲੱਕੀ ਹੋ, ਜਿਸ ਨੂੰ ਇੰਨੀ ਵਧੀਆ ਪੜ੍ਹੀ ਲਿਖੀ ਖੁੱਲ੍ਹੇ ਡੁੱਲੇ ਵਿਚਾਰਾਂ ਵਾਲੀ ਸੱਸ ਮਿਲ ਰਹੀ ਆ। ਮੰਮਾ ਨੇ ਪਤਾ ਮੈਨੂੰ ਘਰ ਆ ਕੇ ਇੱਕੋ ਗੱਲ ਕਹੀ ਕਿ ਗੁਰੀ, ਜੋਬਨ ਨੂੰ ਮੈਂ ਆਪਣੀ ਨੂੰਹ ਨਹੀਂ ਧੀ ਬਣਾ ਕੇ ਆਪਣੇ ਘਰ ਲੈ ਕੇ ਆ ਰਹੀ ਹਾਂ। ਹੁਣ ਇਹ ਤੇਰੀ ਜ਼ਿੰਮੇਵਾਰੀ ਆ ਕਿ ਤੂੰ ਮੇਰੀ ਧੀ ਦੀ ਹਰ ਖੁਸ਼ੀ ਤੇ ਲੋੜ ਦਾ ਖਿਆਲ ਰੱਖੇ, ਉਸ ਨੂੰ ਕਦੇ ਜ਼ਿੰਦਗੀ 'ਚ ਕੋਈ ਦੁੱਖ ਨਾ ਦੇਵੀਂ। ਜੋਬਨ, ਸੱਚੀ ਮਾਮੀ ਜੀ ਮੇਰੇ ਬਾਰੇ ਇੱਦਾਂ ਕਹਿ ਰਹੇ ਸੀ? ਗੁਰੀ, ਤਾਂ ਹੋਰ ਕੀ, ਝੂਠ ਥੋੜ੍ਹਾ ਬੋਲ ਰਿਹਾ ਆ। ਜੇ ਨਹੀਂ ਯਕੀਨ ਤਾਂ ਮੰਮੀ ਨੂੰ ਫੜਾਵਾਂ ਫੋਨ, ਆਪੇ ਉਹਨਾਂ ਤੋਂ ਪੁੱਛ ਲੈਣਾ। ਜੋਬਨ, ਨਹੀਂ ਨਹੀਂ, ਮੈਂ ਤਾਂ ਐਵੇਂ ਹੀ ਪੁੱਛਿਆ ਸੀ, ਮੈਨੂੰ ਪੂਰਾ ਭਰੋਸਾ ਹੈ ਤੁਹਾਡੇ ਤੋਂ, ਤੁਸੀਂ ਮੈਨੂੰ ਝੂਠ ਥੋੜ੍ਹਾ ਬੋਲੋਗੇ। ਗੁਰੀ, ਅੱਛਾ, ਮੈਂ ਉਹ ਤੁਹਾਡੇ ਪਾਸਪੋਰਟ ਲਈ ਅਪਲਾਈ ਕਰ ਦਿੱਤਾ ਆ, ਜਿਵੇਂ ਹੀ ਮੈਨੂੰ ਤੁਹਾਡੇ ਪਾਸਪੋਰਟ ਦੀ ਕੋਈ ਅਪਡੇਟ ਮਿਲਦੀ ਆ ਮੈਂ ਤੁਹਾਨੂੰ ਇਸ ਦੇ ਬਾਰੇ ਦੱਸਾਂਗਾ। ਆਪਾਂ ਨੂੰ ਹੁਣ ਲੁਧਿਆਣੇ ਪਾਸਪੋਰਟ ਦਫ਼ਤਰ ਵਿਖੇ ਜਾਣਾ ਪੈਣਾ ਆ। ਜੋਬਨ, ਕੋਈ ਗੱਲ ਨਹੀਂ ਜੀ, ਜਦ ਜਾਣਾ ਹੋਇਆ ਮੈਨੂੰ ਦੱਸ ਦੇਣਾ, ਮੈਂ ਬੱਸ 'ਤੇ ਆ ਜਾਵਾਂਗੀ। ਗੁਰੀ, ਲੈ ਕਮਾਲ ਆ, ਤੁਸੀਂ ਬੱਸ 'ਤੇ ਕਿਉਂ ਆਓਗੇ, ਮੈਂ ਤੁਹਾਨੂੰ ਆਪ ਲੈਣ ਆਵਾਂਗਾ, ਇਸੇ ਬਹਾਨੇ ਅਸੀਂ ਕੁਝ ਟਾਈਮ ਇਕੱਠਿਆਂ ਵੀ ਬਿਤਾ ਲਵਾਂਗੇ।
ਜੋਬਨ, ਹਾਂਜੀ, ਇਹ ਵੀ ਸਹੀ ਆ। ਗੁਰੀ, ਅੱਛਾ ਹੁਣ ਮੈਨੂੰ ਇੱਕ ਪਿਆਰੀ ਜਿਹੀ ਮਿੱਠੀ ਤਾਂ ਦੇ ਦਿਓ। ਜੋਬਨ, ਹਾਂ, ਮੈਨੂੰ ਨਹੀਂ ਪਤਾ ਕਿੰਨੀ ਸੰਗ ਲੱਗਦੀ ਆ ਜਦ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਗੁਰੀ, ਲੈ ਦੱਸ, ਫੋਨ ਤੇ ਦੇਣ ਨੂੰ ਕਹਿ ਰਿਹਾ ਆ, ਮੈਂ ਕਿਹੜਾ ਸੱਚੀ ਮੁੱਚੀ ਦੀ ਮੰਗ ਲਈ ਆ? ਜੋਬਨ, ਗੁਰੀ, ਮੈਨੂੰ ਸੱਚੀ ਬਹੁਤ ਸੰਗ ਲੱਗ ਰਹੀ ਆ, ਮੈਂ ਕਦੇ ਕਿਸੇ ਨਾਲ ਇਹੋ ਜਿਹੀਆਂ ਪਿਆਰ ਭਰੀਆਂ ਗੱਲਾਂ ਨਹੀਂ ਕੀਤੀਆਂ ਨਾ, ਤਾਂ ਕਰਕੇ। ਗੁਰੀ, ਤੇ ਮੈਂ ਕਿਹੜਾ ਅੱਜ ਤੱਕ ਕਿਸੇ ਨਾਲ ਇਹੋ ਜਿਹੀਆਂ ਗੱਲਾਂ ਕੀਤੀਆਂ ਆ, ਹੁਣ ਮੇਰੀ ਵਾਈਫ ਮਿਲ ਗਈ ਆ ਤਾਂ ਉਸ ਨਾਲ ਹੀ ਕਰਾਂਗਾ। ਜੋਬਨ, ਅੱਛਾ ਜੀ, ਵਿਆਹ ਹੋਇਆ ਨਹੀਂ, ਮੈਂ ਤੁਹਾਡੀ ਵਾਈਫ ਵੀ ਬਣ ਗਈ। ਗੁਰੀ, ਉਹ ਤਾਂ ਤੁਸੀਂ ਉਸ ਦਿਨ ਹੀ ਬਣ ਗਏ ਸੀ ਜਦ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਤੁਹਾਨੂੰ ਪਹਿਲੇ ਵਾਰ ਦੇਖਿਆ ਸੀ। ਤੁਹਾਨੂੰ ਪਤਾ ਆ ਮੈਂ ਉਦੋਂ ਅਰਦਾਸ 'ਚ ਕੀ ਮੰਗ ਰਿਹਾ ਸੀ? ਜੋਬਨ, ਕੀ ਮੰਗ ਰਹੀ ਸੀ? ਗੁਰੀ, ਮੈਂ ਵਾਹਿਗੁਰੂ ਜੀ ਤੋਂ ਆਪਣੇ ਲਈ ਇੱਕ ਸਿਆਣੀ ਜਿਹੀ ਕੁੜੀ ਦਾ ਜ਼ਿੰਦਗੀ ਭਰ ਸਾਥ ਮੰਗ ਰਿਹਾ ਸੀ ਤੇ ਜਦ ਮੇਰੀ ਅੱਖ ਖੁੱਲੀ ਤਾਂ ਸਾਹਮਣੇ ਤੁਸੀਂ ਖੜੇ ਸੀ, ਸਿਰ ਤੇ ਚੁੰਨੀ ਲੈ ਕੇ। ਤੁਹਾਡਾ ਉਹ ਭੋਲਾ ਭਾਲਾ ਫੇਸ ਤੇ ਕਿਊਟ ਜਿਹੇ ਫੇਸ ਐਕਸਪ੍ਰੈਸ਼ਨ ਹੀ ਮੈਨੂੰ ਤਾਂ ਲੁੱਟ ਕੇ ਲੈ ਗਏ ਸੀ। ਮੈਂ ਤਾਂ ਉਦੋਂ ਹੀ ਤੈਅ ਕਰ ਲਿਆ ਸੀ ਕਿ ਇਹ ਕੁੜੀ ਹੀ ਮੇਰੀ ਲਾਈਫ ਪਾਰਟਨਰ ਬਣੇਗੀ। ਜੋਬਨ, ਹਾਏ ਸੱਚੀ, ਫਿਰ ਤਾਂ ਬਾਬਾ ਜੀ ਨੇ ਸਾਡੀ ਜੋੜੀ ਬਣਾਈ ਆ। ਪਰ ਮੈਂ ਇੱਕ ਗੱਲ ਤੁਹਾਨੂੰ ਪੁੱਛਣੀ ਸੀ। ਦੇਖੋ, ਸੱਚ ਬੋਲ ਕੇ ਮੈਨੂੰ ਦੁਖੀ ਕਰ ਦਿਓਗੇ ਤਾਂ ਮੈਨੂੰ ਮਨਜ਼ੂਰ ਆ, ਪਰ ਝੂਠ ਬੋਲ ਕੇ ਮੈਨੂੰ ਕਦੇ ਖੁਸ਼ ਕਰਨ ਦੀ ਕੋਸ਼ਿਸ਼ ਨਾ ਕਰਨਾ। ਤੁਹਾਨੂੰ ਮੇਰੇ ਇਹਨਾਂ ਹੱਥਾਂ ਪੈਰਾਂ ਤੇ ਗਰਦਨ ਦੇ ਨਿਸ਼ਾਨ ਤੋਂ ਕੋਈ ਪ੍ਰੋਬਲਮ ਤਾਂ ਨਹੀਂ ਹੈ ਨਾ? ਗੁਰੀ, ਦੇਖ ਜੋਬਨ, ਅੱਜ ਮੈਂ ਆਪਣੇ ਸੱਚੇ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਆ, ਮੈਨੂੰ ਇਹ ਸਭ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਤੇਰੀ ਸੀਰਤ ਨੂੰ ਪਿਆਰ ਕੀਤਾ ਏ ਤੇ ਤੇਰੀ ਸੂਰਤ ਨੂੰ ਨਹੀਂ। ਉਸ ਦਿਨ ਤੈਨੂੰ ਜਦ ਮੈਂ ਵਿਆਹ ਤੇ ਨੱਚਦੀ ਨੂੰ ਦੇਖਿਆ ਸੀ ਨਾ, ਤੈਨੂੰ ਵਿਆਹੁਣ ਦੀ ਜਿੱਦ ਹੋਰ ਵੀ ਪੱਕੀ ਹੋ ਗਈ ਸੀ। ਜੋਬਨ, ਮੈਂ ਇੱਕ ਗੱਲ ਹੋਰ ਪੁੱਛਣੀ ਸੀ। ਉਸ ਦਿਨ ਜਾਗੋ ਵਾਲੀ ਰਾਤ ਸਾਰੇ ਨੱਚ ਟੱਪ ਰਹੇ ਸਨ, ਬਸ ਤੁਸੀਂ ਇੱਕ ਹੀ ਸਾਈਡ ਤੇ ਖੜ ਕੇ ਦੇਖ ਰਹੇ ਸਨ। ਕੀ ਗੱਲ, ਤੁਹਾਡਾ ਨੱਚਣੇ ਨੂੰ ਦਿਲ ਨਹੀਂ ਸੀ ਕਰਦਾ? ਗੁਰੀ, ਜੋਬਨ ਦੇਖੋ, ਮੈਂ ਦੱਸ ਤਾਂ ਦਿੰਦਾ ਆ, ਪਰ ਤੁਸੀਂ ਪਲੀਜ਼ ਇਸ ਗੱਲ ਨੂੰ ਲੈ ਕੇ ਮੇਰਾ ਮਜ਼ਾਕ ਨਾ ਉਡਾਉਣਾ। ਜੋਬਨ, ਲੈ ਦੱਸ, ਮੈਂ ਕਿਉਂ ਮਜ਼ਾਕ ਉਡਾਵਾਂਗੀ, ਦੱਸੋ। ਗੁਰੀ, ਮੈਨੂੰ ਨਾ ਨੱਚਣਾ ਨਹੀਂ ਆਉਂਦਾ। ਜੋਬਨ, ਕੀ ਤੁਹਾਨੂੰ ਨੱਚਣਾ ਨਹੀਂ ਆਉਂਦਾ? ਕਹਿ ਕੇ ਜ਼ੋਰ ਜ਼ੋਰ ਨਾਲ ਹੱਸਣ ਲੱਗ ਪਈ। ਉਸ ਨੂੰ ਹਾਸੇ ਨੂੰ ਦੇਖ ਕੇ ਗੁਰੀ ਕਹਿਣ ਲੱਗਾ, ਜੋਬਨ ਦੇਖਿਆ, ਮੈਂ ਕਿਹਾ ਸੀ ਨਾ ਤੁਸੀਂ ਮੇਰਾ ਮਜ਼ਾਕ ਨਹੀਂ ਉਡਾਉਣਾ, ਹੁਣ ਤੁਸੀਂ ਉਹੀ ਕੰਮ ਕਰ ਰਹੇ ਹੋ। ਜੋਬਨ ਆਪਣਾ ਹਾਸਾ ਕੰਟਰੋਲ ਕਰਦੇ ਹੋਏ ਕਹਿਣ ਲੱਗੀ, ਨਹੀਂ ਜੀ, ਮੈਂ ਤੁਹਾਡਾ ਮਜ਼ਾਕ ਨਹੀਂ ਉਡਾ ਰਹੀ, ਮੈਂ ਤਾਂ ਹੈਰਾਨ ਹੋ ਰਹੀ ਹਾਂ, ਪਹਿਲੀ ਵਾਰੀ ਸੁਣਿਆ ਆ ਕੋਈ ਮੁੰਡਾ ਕਹਿ ਰਿਹਾ ਹੋਵੇ ਕਿ ਇਸ ਨੂੰ ਨੱਚਣਾ ਨਹੀਂ ਆਉਂਦਾ। ਗੁਰੀ, ਹੁਣ ਦੱਸੋ ਮੈਨੂੰ, ਜੇ ਨਹੀਂ ਨੱਚਣਾ ਆਉਂਦਾ ਤਾਂ ਇਸ ਦੇ ਵਿੱਚ ਮੇਰਾ ਕੀ ਕਸੂਰ ਆ? ਪਰ ਤੁਸੀਂ ਬਹੁਤ ਸੋਹਣਾ ਨੱਚਦੇ ਹੋ।
ਜੋਬਨ, ਤੁਹਾਡਾ ਤਾਂ ਇਸ ਵਿੱਚ ਕੋਈ ਕਸੂਰ ਨਹੀਂ ਹੈ। ਨਾਲੇ ਕੌਣ ਕਹਿੰਦਾ ਆ ਮੈਂ ਸੋਹਣਾ ਨੱਚਦੀ ਆਂ? ਬਸ ਬਾਕੀ ਲੋਕਾਂ ਵਾਂਗੂ ਆਪਾਂ ਵੀ ਵਿਆਹ 'ਚ ਹੱਥ ਪੈਰ ਮਾਰ ਲਈਦੇ ਆ। ਗੁਰੀ, ਤੁਸੀਂ ਇਸ ਨੂੰ ਹੱਥ ਪੈਰ ਮਾਰਨਾ ਕਹਿੰਦੇ ਹੋ? ਤੁਹਾਡਾ ਇੱਕ ਇੱਕ ਸਟੈਪ ਗਾਣੇ ਦੇ ਬੋਲਾਂ ਨਾਲ ਰਲ ਰਿਹਾ ਸੀ। ਜੋਬਨ, ਅੱਛਾ ਜੀ, ਇੰਨੇ ਗੌਰ ਨਾਲ ਮੈਨੂੰ ਨੱਚਦੀ ਨੂੰ ਦੇਖ ਰਹੇ ਸੀ। ਗੁਰੀ, ਹਾਂਜੀ, ਮੈਨੂੰ ਤਾਂ ਤੁਹਾਡੇ ਨੱਚਣੇ ਨੇ ਕੀਲਿਆ ਪਿਆ ਸੀ। ਜੋਬਨ, ਕੋਈ ਗੱਲ ਨਹੀਂ, ਫਿਰ ਵਿਆਹ ਤੋਂ ਬਾਅਦ ਆਪਾਂ ਸਾਡੇ ਵਿਆਹ ਦੀ ਰਿਸੈਪਸ਼ਨ ਪਾਰਟੀ ਤੇ ਦੋਵਾਂ ਨੇ ਨੱਚ ਕੇ ਤੁਹਾਡੇ ਸਾਰੇ ਰਿਸ਼ਤੇਦਾਰਾਂ ਨੂੰ ਕੀਲ ਲੈਣਾ ਆ। ਗੁਰੀ, ਅੱਛਾ ਜੀ, ਉਹ ਕਿਵੇਂ? ਜੋਬਨ, ਉਹ ਸਭ ਕੁਝ ਮੈਂ ਸੋਚ ਲਿਆ ਆ, ਤੁਸੀਂ ਪਹਿਲਾਂ ਮੈਨੂੰ ਵਿਆਹ ਕੇ ਤਾਂ ਲੈ ਕੇ ਆਓ, ਆਪਣੇ ਘਰ ਲੈ ਕੇ ਜਾਓ। ਗੁਰੀ, ਮੇਰੇ ਵੱਲੋਂ ਤਾਂ ਚਾਹੇ ਮੈਂ ਕੱਲ੍ਹ ਤੁਹਾਨੂੰ ਵਿਆਹ ਕੇ ਆਪਣੇ ਘਰ ਲੈ ਆਵਾਂ, ਪਰ ਕੀ ਕਰੀਏ, ਕਹਿੰਦੇ ਆ ਨਾ ਪਿਆਰ 'ਚ ਸਬਰ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਆ। ਜੋਬਨ, ਹੁਣ ਫਿਰ ਤੁਸੀਂ ਰਾਤ ਤੱਕ ਸਬਰ ਕਰੋ, ਆਪਾਂ ਫੇਰ ਗੱਲਾਂ ਕਰਾਂਗੇ, ਮੈਂ ਤੁਹਾਡੀਆਂ ਸਾਲੀਆਂ ਨੂੰ ਰੋਟੀ ਬਣਾ ਦੇਵਾਂ। ਗੁਰੀ, ਲੈ ਮੈਨੂੰ ਤੁਸੀਂ ਮੇਰੀਆਂ ਸਾਲੀਆਂ ਨਾਲ ਤਾਂ ਮਿਲਵਾਇਆ ਹੀ ਨਹੀਂ। ਜੋਬਨ, ਕਿਵੇਂ ਮਿਲਵਾਉਂਦੀ, ਜਦ ਤੁਸੀਂ ਘਰ ਆਏ ਉਹ ਤਾਂ ਦੋਵੇਂ ਸਕੂਲ ਗਈਆਂ ਹੋਈਆਂ ਸੀ। ਗੁਰੀ, ਅੱਛਾ ਨਾਮ ਕੀ ਨੇ ਦੋਨਾਂ ਦੇ? ਜੋਬਨ, ਵੱਡੀ ਦਾ ਨਾਮ ਹੈ ਹਰਲੀਨ ਤੇ ਛੋਟੀ ਦਾ ਨਾਮ ਹੈ ਜੈਸਮੀਨ। ਗੁਰੀ, ਵਾਹ, ਨਾਮ ਤਾਂ ਬਹੁਤ ਸੋਹਣੇ ਆ, ਤੁਹਾਡੀਆਂ ਭੈਣਾਂ ਵੀ ਪੱਕਾ ਤੁਹਾਡੇ ਵਰਗੀਆਂ ਸੋਹਣੀਆਂ ਤੇ ਸਮਝਦਾਰ ਹੋਣਗੀਆਂ।
ਜੋਬਨ, ਹਾਂਜੀ, ਇਹ ਤਾਂ ਤੁਸੀਂ ਬਿਲਕੁਲ ਸਹੀ ਕਿਹਾ। ਗੁਰੀ, ਅੱਛਾ ਬੇਬੇ ਬਾਪੂ ਨੂੰ ਕਹਿਣਾ ਹੁਣ ਉਹ ਕਿਸੇ ਗੱਲ ਦੀ ਫਿਕਰ ਨਾ ਕਰਨ, ਉਹਨਾਂ ਨੂੰ ਜਵਾਈ ਦੇ ਰੂਪ 'ਚ ਉਹਨਾਂ ਦਾ ਪੁੱਤ ਮਿਲ ਗਿਆ ਹੈ। ਤੇਰੀਆਂ ਭੈਣਾਂ ਦੀ ਪੜ੍ਹਾਈ ਲਿਖਾਈ ਮੈਂ ਕਰਵਾਵਾਂਗਾ ਤੇ ਇਹਨਾਂ ਨੂੰ ਵਧੀਆ ਜੋਬ ਤੇ ਲਗਵਾਵਾਂਗਾ। ਨਾਲੇ ਉਹਨਾਂ ਨੂੰ ਕਹਿਣਾ ਇਹਨਾਂ ਦੇ ਵਿਆਹ ਦੀ ਕੋਈ ਟੈਨਸ਼ਨ ਨਾ ਲੈਣ, ਮੈਂ ਵਧੀਆ ਜਿਹੇ ਮੁੰਡੇ ਲੱਭ ਕੇ ਇਹਨਾਂ ਦਾ ਵਿਆਹ ਆਪੇ ਕਰਵਾ ਦੇਣਾ ਆ, ਠੀਕ ਹੈ? ਤੂੰ ਕੋਈ ਵੀ ਫਿਕਰ ਨਾ ਕਰੀ ਚੱਲ। ਚੰਗਾ ਫਿਰ ਹੁਣ ਕੰਮ ਕਰੋ, ਫਿਰ ਗੱਲ ਕਰਾਂਗੇ, ਕਹਿ ਕੇ ਗੁਰੀ ਨੇ ਫੋਨ ਕੱਟ ਦਿੱਤਾ। ਫਿਰ ਜੋਬਨ ਰਸੋਈ 'ਚ ਜਾ ਕੇ ਰੋਟੀ ਬਣਾਉਣ ਲੱਗ ਪਈ। ਕੁਝ ਦੇਰ ਬਾਅਦ ਉਸਦੀ ਬੇਬੇ ਵੀ ਰਸੋਈ 'ਚ ਆ ਕੇ ਹਰਲੀਨ ਹੋਣਾਂ ਲਈ ਰੋਟੀ ਪਾਉਣ ਲੱਗੀ। ਜਦੋਂ ਉਹ ਰੋਟੀ ਪਾ ਕੇ ਲੈ ਕੇ ਜਾਣ ਲੱਗੀ ਤਾਂ ਜੋਬਨ ਕਹਿਣ ਲੱਗੀ, ਬੇਬੇ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ। ਬੇਬੇ, ਤੂੰ ਰੁਕ ਧੀਏ, ਮੈਂ ਪਹਿਲਾਂ ਕੁੜੀਆਂ ਨੂੰ ਰੋਟੀ ਦੇ ਆਵਾਂ, ਫਿਰ ਆ ਕੇ ਕਰਦੀ ਹਾਂ ਗੱਲ, ਕਹਿ ਕੇ ਉਹ ਰੋਟੀ ਲੈ ਕੇ ਬਾਹਰ ਆ ਗਈ। ਵਿਹੜੇ 'ਚ ਮੰਜੇ ਤੇ ਬੈਠੀਆਂ ਆਪਣੀਆਂ ਧੀਆਂ ਨੂੰ ਰੋਟੀ ਫੜਾ ਕੇ ਜੋਬਨ ਕੋਲ ਵਾਪਸ ਰਸੋਈ 'ਚ ਆ ਕੇ ਕਹਿਣ ਲੱਗੀ, ਹਾਂ ਧੀਏ, ਦੱਸ ਕੀ ਕਰਨੀ ਸੀ? ਜੋਬਨ, ਬੇਬੇ ਗੁਰਪ੍ਰੀਤ ਤੁਹਾਨੂੰ ਦੋਵਾਂ ਨੂੰ ਕੁਝ ਕਹਿ ਰਹੇ ਸਨ। ਬੇਬੇ, ਕੀ ਕਹਿ ਰਿਹਾ ਸੀ ਉਹ ਪੁੱਤ? ਜੋਬਨ, ਬੇਬੇ ਉਹ ਕਹਿ ਰਹੇ ਸਨ ਤੁਸੀਂ ਹੁਣ ਕਿਸੇ ਚੀਜ਼ ਦੀ ਚਿੰਤਾ ਨਾ ਕਰਿਓ ਮੇਰੇ ਹੁੰਦਿਆਂ, ਮੈਂ ਹਰਲੀਨ ਤੇ ਜੈਸਮੀਨ ਨੂੰ ਪੜ੍ਹਾਵਾਂਗਾ ਤੇ ਵਧੀਆ ਨੌਕਰੀ ਤੇ ਲਗਵਾਵਾਂਗਾ। ਨਾਲੇ ਉਹ ਕਹਿ ਰਹੇ ਸਨ ਕਿ ਆਪਣੇ ਬੇਬੇ ਬਾਪੂ ਨੂੰ ਕਹੀਂ ਆਪਣੇ ਇਸ ਪੁੱਤ ਦੇ ਹੁੰਦਿਆਂ ਹੋਇਆਂ ਉਹਨਾਂ ਦੋਨਾਂ ਦੇ ਵਿਆਹ ਦੀ ਕੋਈ ਫਿਕਰ ਨਾ ਕਰੇ, ਮੈਂ ਆਪੇ ਸਾਂਭ ਲਵਾਂਗਾ। ਉਸੇ ਗੱਲ ਸੁਣ ਕੇ ਕਰਮੋ ਕਹਿਣ ਲੱਗੀ, ਧੀਏ ਤੂੰ ਤਾਂ ਪਿਛਲੇ ਜਨਮ 'ਚ ਕੋਈ ਬਹੁਤ ਹੀ ਚੰਗੇ ਕਰਮ ਕੀਤੇ ਹੋਣੇ ਆ ਜੋ ਤੈਨੂੰ ਸਮਝਦਾਰ ਜੀਵਨ ਸਾਥੀ ਤੇ ਇੰਨਾ ਵਧੀਆ ਘਰ ਪਰਿਵਾਰ ਮਿਲਿਆ ਹੈ। ਰੱਬ ਕਰੇ ਹਰ ਮਾਪਿਆਂ ਦੀ ਧੀ ਨੂੰ ਇਹੋ ਜਿਹਾ ਜੀਵਨ ਸਾਥੀ ਮਿਲੇ। ਵਾਹਿਗੁਰੂ ਰੰਗ ਭਾਗ ਲਾਵੇ, ਉਸਦੀ ਮਿਹਨਤ ਕਮਾਈਆਂ 'ਚ ਬਰਕਤਾਂ ਪਾਵੇ।
ਅਗਲੇ ਦਿਨ ਜੋਤ ਆਪਣੇ ਘਰਦਿਆਂ ਤੋਂ ਅੱਖ ਬਚਾ ਕੇ ਜੋਬਨ ਨੂੰ ਮਿਲਣ ਆਈ। ਉਸਨੇ ਆ ਕੇ ਜੋਬਨ ਦਾ ਹਾਲ ਚਾਲ ਪੁੱਛਿਆ। ਉਸ ਤੋਂ ਬਾਅਦ ਕੱਲ੍ਹ ਆਪਣੇ ਘਰ 'ਚ ਹੋਈ ਸਾਰੀ ਗੱਲਬਾਤ ਜੋਬਨ ਨੂੰ ਦੱਸੀ। ਉਸ ਦੀ ਗੱਲ ਸੁਣ ਕੇ ਜੋਬਨ ਕਹਿਣ ਲੱਗੀ, ਮੈਂ ਤਾਂ ਸਮਝਿਆ ਸੀ ਗੁਰੀ ਨੂੰ ਪਹਿਲਾਂ ਹੀ ਕਿ ਸਾਡੇ ਇਸ ਰਿਸ਼ਤੇ ਦੇ ਜੁੜਨ ਨਾਲ ਤੁਹਾਡੇ ਨਾਲੋਂ ਬਹੁਤ ਸਾਰੇ ਰਿਸ਼ਤੇ ਟੁੱਟਣ ਜਾਣਗੇ, ਪਰ ਉਹ ਮੰਨੇ ਹੀ ਨਹੀਂ। ਜੋਤ, ਯਾਰ ਗੁਰੀ ਵੀਰਾ ਵੀ ਆਪਣੀ ਜਗ੍ਹਾ ਤੇ ਸਹੀ ਆ। ਤੂੰ ਮੈਨੂੰ ਇੱਕ ਗੱਲ ਦੱਸ, ਭਲਾ ਇਹ ਕਿਸ ਕਿਤਾਬ 'ਚ ਲਿਖਿਆ ਆ ਕਿ ਬੰਦੇ ਨੂੰ ਪਿਆਰ ਸਿਰਫ ਆਪਣੀ ਜਾਤ ਜਾਂ ਧਰਮ 'ਚ ਹੀ ਹੋਵੇ? ਇਹ ਤਾਂ ਕਿਸੇ ਨੂੰ ਕਿਸੇ ਵੀ ਨਾਲ ਕਿਤੇ ਵੀ ਹੋ ਸਕਦਾ ਹੈ। ਜੋਬਨ, ਮੈਂ ਮੰਨਦੀ ਹਾਂ, ਪਰ ਸਾਡੇ ਲੋਕਾਂ ਨੂੰ ਇਹ ਗੱਲ ਕੌਣ ਸਮਝਾਵੇ? ਜੋਤ, ਦੇਖ ਜੋਬਨ, ਇਹ ਸਭ ਗੱਲਾਂ ਤਾਂ ਮੈਨੂੰ ਨਹੀਂ ਪਤਾ, ਪਰ ਜੇ ਹੁਣ ਤੂੰ ਮੇਰੇ ਵੀਰੇ ਦਾ ਹੱਥ ਫੜਿਆ ਏ ਨਾ, ਤਾਂ ਤੋੜ ਵੀ ਚੜਾਵੀਂ। ਮੇਰੇ ਵੀਰੇ ਨੇ ਅੱਜ ਤੱਕ ਜ਼ਿੰਦਗੀ 'ਚ ਬਹੁਤ ਦੁੱਖ ਦੇਖੇ ਆ। ਹੋ ਸਕਦਾ ਹੈ ਤੈਨੂੰ ਇਸ ਸਫ਼ਰ 'ਚ ਜਸਵਿੰਦਰ ਮਾਸੀ ਵਾਂਗੂ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇ। ਤੂੰ ਡੋਲੀ ਨਾ, ਡਟ ਕੇ ਵੀਰੇ ਨਾਲ ਮੈਦਾਨ 'ਚ ਖੜੀ ਰਹੀਂ। ਜੋਬਨ, ਮੈਂ ਹੁਣ ਸ਼ਾਇਦ ਤੈਨੂੰ ਕਦੇ ਨਹੀਂ ਮਿਲ ਪਾਵਾਂਗੀ, ਕਿਉਂਕਿ ਮੇਰੇ ਘਰਦਿਆਂ ਨੇ ਤੇਰੇ ਨਾਲ ਮੇਰਾ ਮਿਲਣਾ ਜੁਲਣਾ ਬੰਦ ਕਰ ਦਿੱਤਾ ਹੈ। ਪਰ ਮੈਂ ਜਿੱਥੇ ਵੀ ਹੋਵਾਂਗੀ ਨਾ, ਸਦਾ ਤੇਰੀ ਖੈਰ ਮੰਗਦੀ ਰਹਾਂਗੀ। ਚੰਗਾ ਅੜੀਏ, ਆਪਣਾ ਖਿਆਲ ਰੱਖੀਂ ਤੇ ਛੇਤੀ ਨਾਲ ਵਿਆਹ ਕਰਵਾ ਕੇ ਮੈਨੂੰ ਮੇਰੇ ਮਾਸੀ ਬਣ ਜਾਣ ਦੀ ਖੁਸ਼ਖਬਰੀ ਸੁਣਾਵੀਂ। ਕਹਿ ਕੇ ਉਹ ਰੋਂਦੀ ਹੋਈ ਜੋਬਨ ਦੇ ਗਲ ਨਾਲ ਲੱਗ ਗਈ। ਉਸ ਦਿਨ ਦੋਵੇਂ ਸਹੇਲੀਆਂ ਗਲ ਲੱਗ ਕੇ ਖੂਬ ਰੋਈਆਂ। ਉਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਬਚਪਨ ਦੀ ਇਹ ਦੋਸਤੀ ਇੰਜ ਜਵਾਨੀ 'ਚ ਆ ਕੇ ਟੁੱਟ ਜਾਵੇਗੀ। ਫਿਰ ਰੋਂਦੀ ਰੋਂਦੀ ਜੋਤ ਆਪਣੇ ਘਰ ਨੂੰ ਚਲੀ ਗਈ। ਰਾਤ ਨੂੰ ਜਦ ਗੁਰੀ ਦਾ ਫੋਨ ਆਇਆ ਤਾਂ ਜੋਬਨ ਕਹਿਣ ਲੱਗੀ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਪਰਸੋਂ ਤੁਹਾਡੇ ਨਾਲ ਜੋਤ ਦੇ ਘਰ ਕੀ ਕੀ ਹੋਇਆ? ਗੁਰੀ, ਲੈ ਦੱਸਣਾ ਕੀ ਆ, ਉਹੀ ਹੋਇਆ ਜੋ ਮੈਂ ਸੋਚਿਆ ਸੀ। ਮਾਸੜ ਹੁਣਾਂ ਨੇ ਤਾਂ ਸਾਫ਼ ਮਨਾ ਕਰ ਦਿੱਤਾ ਸੀ ਸਾਡੇ ਰਿਸ਼ਤੇ ਲਈ। ਫਿਰ ਉਸਨੇ ਪਰਸੋਂ ਵਾਲੀ ਸਾਰੀ ਗੱਲ ਜੋਬਨ ਨੂੰ ਦੱਸੀ। ਉਸ ਦੀ ਗੱਲ ਸੁਣ ਕੇ ਜੋਬਨ ਕਹਿਣ ਲੱਗੀ, ਤੁਹਾਨੂੰ ਪਤਾ ਆ, ਤੁਹਾਡੀ ਇਸ ਜਿੱਦ ਕਰਕੇ ਮੇਰੀ ਭੈਣਾਂ ਵਰਗੀ ਦੋਸਤ ਮੇਰੇ ਕੋਲੋਂ ਸਦਾ ਲਈ ਦੂਰ ਹੋ ਗਈ ਆ ਤੇ ਬਾਪੂ ਜੀ ਨੂੰ ਵੀ ਉਹਨਾਂ ਨੇ ਕੰਮ ਤੋਂ ਜਵਾਬ ਦੇ ਦਿੱਤਾ ਆ, ਕਹਿ ਕੇ ਰੋਣ ਲੱਗ ਪਈ। ਗੁਰੀ, ਜੋਬਨ ਯਾਰ ਤੂੰ ਰੋਂਦੀ ਕਿਉਂ ਆ? ਪਲੀਜ਼ ਰੱਬ ਦਾ ਵਾਸਤਾ ਏ, ਤੂੰ ਰੋ ਨਾ, ਮੇਰੇ ਕੋਲੋਂ ਤੇਰੇ ਹੰਝੂ ਨਹੀਂ ਦੇਖੇ ਜਾਣੇ। ਤੈਨੂੰ ਮੇਰੇ ਤੇ ਯਕੀਨ ਹੈ? ਤਾਂ ਜੋਬਨ ਨੇ ਰੋਂਦੀ ਹੋਈ ਨੇ ਹਲਕਾ ਜਿਹਾ ਹੂੰ ਕਿਹਾ। ਫਿਰ ਗੁਰੀ ਕਹਿਣ ਲੱਗਾ, ਬਸ ਫਿਰ ਮੈਂ ਸਭ ਠੀਕ ਕਰ ਦੇਵਾਂਗਾ। ਤੇਰੇ ਬਾਪੂ ਨੂੰ ਵੀ ਕੱਲ੍ਹ ਤੱਕ ਕਿਸੇ ਹੋਰ ਕੋਲ ਕੰਮ ਤੇ ਲਗਵਾ ਦੇਵਾਂਗਾ। ਤੇ ਰਹੀ ਗੱਲ ਜੋਤ ਦੀ, ਮੇਰਾ ਇਹ ਤੇਰੇ ਨਾਲ ਵਾਅਦਾ ਹੈ ਕਿ ਇੱਕ ਦਿਨ ਮੈਂ ਤੈਨੂੰ ਤੇਰੀ ਸਹੇਲੀ ਨਾਲ ਜ਼ਰੂਰ ਮਿਲਵਾਵਾਂਗਾ ਤੇ ਉਹ ਵੀ ਮਾਸਟਰ ਜੀ ਹੁਣਾਂ ਦੀ ਸਹਿਮਤੀ ਨਾਲ। ਕਮਲੀਏ, ਪਿਆਰ ਕਰਨ ਵਾਲਿਆਂ ਨੂੰ ਤਾਂ ਇਸ ਜੱਗ 'ਚ ਪੈਰ ਪੈਰ ਤੇ ਇਮਤਿਹਾਨ ਦੇਣਾ ਪੈਂਦਾ ਏ। ਤੂੰ ਵੀ ਇਹੀ ਸਮਝ ਲਾ ਕਿ ਸਾਡਾ ਵੀ ਇਹੀ ਇਮਤਿਹਾਨ ਚੱਲ ਰਿਹਾ ਏ। ਹੁਣ ਬਸ ਕਰੋ, ਹੱਸ ਕੇ ਵੀ ਦਿਖਾ ਦਿਓ, ਨਹੀਂ ਮੈਂ ਫੋਨ ਕੱਟਣ ਲੱਗਾ। ਜੋਬਨ, ਨਹੀਂ ਫੋਨ ਨਹੀਂ ਕੱਟਣਾ, ਮੈਂ ਨਹੀਂ ਰੋਂਦੀ, ਆ ਦੇਖੋ ਮੈਂ ਤਾਂ ਆਪਣੇ ਹੰਝੂ ਵੀ ਪੂੰਝ ਲਏ ਆ, ਕਹਿ ਕੇ ਫਿਰ ਹੱਸਦੀ ਹੋਈ ਕਹਿਣ ਲੱਗੀ, ਹੁਣ ਠੀਕ ਏ, ਮੈਂ ਹੱਸ ਰਹੀ ਹਾਂ। ਗੁਰੀ, ਜੋਬਨ ਬਸ ਤੂੰ ਸਾਰੀ ਉਮਰ ਐਵੇਂ ਹੀ ਹੱਸਦੀ ਰਹੀਂ, ਮੈਂ ਤੇਰੇ ਲਈ ਤਾਂ ਸਾਰੀ ਦੁਨੀਆ ਨਾਲ ਲੜ ਜਾਵਾਂਗਾ।
ਜੋਬਨ, ਨਹੀਂ ਜੀ, ਤੁਸੀਂ ਕਿਸੇ ਨਾਲ ਨਹੀਂ ਲੜਨਾ। ਵਿਆਹ ਤੋਂ ਬਾਅਦ ਸਾਡੀ ਇੱਕ ਛੋਟੀ ਜਿਹੀ ਦੁਨੀਆ ਹੋਣੀ ਆ, ਜਿਸ ਵਿੱਚ ਤੁਸੀਂ, ਮੈਂ ਤੇ ਮੰਮੀ ਜੀ ਹੋਣਗੇ ਬਸ। ਗੁਰੀ, ਸਾਡੇ ਤਿੰਨ ਫੈਮਿਲੀ ਮੈਂਬਰ ਤਾਂ ਰਹਿ ਹੀ ਗਏ। ਜੋਬਨ, ਉਹ ਕੌਣ? ਗੁਰੀ, ਤੇਰੀ ਨਨਾਣ ਗੁਰਬਾਨੀ, ਮੇਰੀ ਭੂਆ ਤਾਰੋ ਤੇ ਉਸਦੀ ਵਿਹਲੜ ਪੁੱਤ ਜੈਰੀ ਪਿਛਲੇ ਕਿੰਨੇ ਸਾਲਾਂ ਤੋਂ ਸਾਡੇ ਘਰ ਚੜ੍ਹ ਕੇ ਬੈਠੇ ਆ, ਨਿਕਲਣ ਦਾ ਨਾਮ ਹੀ ਨਹੀਂ ਲੈ ਰਹੇ। ਜੋਬਨ, ਸੱਚੀ? ਫਿਰ ਤਾਂ ਮੈਨੂੰ ਵੀ ਆਪਣੀ ਇੱਕ ਹੋਰ ਭੈਣ ਮਿਲ ਜਾਏਗੀ। ਗੁਰੀ, ਨਹੀਂ ਜੋਬਨ, ਮੈਨੂੰ ਇੰਜ ਨਹੀਂ ਲੱਗਦਾ। ਜੋਬਨ, ਪਰ ਕਿਉਂ? ਉਸ ਦਾ ਤਾਂ ਨਾਮ ਵੀ ਗੁਰਬਾਨੀ ਆ। ਮੇਰਾ ਦਿਲ ਕਹਿੰਦਾ ਹੈ ਉਹ ਬਹੁਤ ਹੀ ਪਿਆਰੀ ਤੇ ਸਮਝਦਾਰ ਕੁੜੀ ਆ। ਗੁਰੀ, ਕਾਸ਼ ਤੇਰੀ ਇਹ ਗੱਲ ਸੱਚ ਹੁੰਦੀ, ਪਰ ਉਹ ਆਪਣੇ ਨਾਮ ਦੇ ਬਿਲਕੁਲ ਉਲਟ ਆ। ਜਦ ਤੂੰ ਉਸ ਨੂੰ ਮਿਲੇਂਗੀ ਆਪੇ ਸਭ ਸਮਝ ਜਾਏਂਗੀ। ਜੋਬਨ, ਕੋਈ ਗੱਲ ਨਹੀਂ ਜੀ, ਮੈਂ ਆਪੇ ਸਭ ਸਾਂਭ ਲਵਾਂਗੀ। ਪਰ ਤੁਹਾਡੀ ਭੂਆ ਤੇ ਉਸ ਦਾ ਮੁੰਡਾ ਆਪਣੇ ਘਰ ਕਿਉਂ ਨਹੀਂ ਜਾਂਦੇ? ਕੀ ਉਹਨਾਂ ਦਾ ਆਪਣਾ ਘਰ ਨਹੀਂ ਆ? ਗੁਰੀ, ਜਦ ਮੇਰੇ ਬਾਪੂ ਜੀ ਪੂਰੇ ਹੋਏ ਸਨ ਨਾ, ਤਾਂ ਤਾਰੋ ਭੂਆ ਕੁਝ ਦਿਨ ਘਰ ਰਹਿ ਕੇ ਦੁੱਖ ਸੁੱਖ ਵੰਡਾਉਣ ਦਾ ਕਹਿ ਕੇ ਆਪਣੇ ਮੁੰਡੇ ਨੂੰ ਸਾਡੇ ਘਰ ਲੈ ਆਈ ਸੀ। ਬਸ ਉਸ ਦਿਨ ਦੇ ਨੇ ਪੱਕਾ ਹੀ ਡੇਰਾ ਜਮਾ ਲਿਆ। ਆ ਫੁੱਫੜ ਜੀ ਤਾਂ ਬਹੁਤ ਵਾਰੀ ਉਹਨਾਂ ਨੂੰ ਲੈਣ ਵੀ ਆਇਆ ਸੀ, ਪਰ ਉਹਨਾਂ ਕਦੇ ਉਹਨਾਂ ਦੀ ਗੱਲ ਹੀ ਨਹੀਂ ਸੁਣੀ। ਸਾਡੇ ਘਰ ਦੇ ਹਰ ਕੰਮ 'ਚ ਨੁਕਤਾਚੀਨੀ ਕਰਨਾ, ਵਿਹਲੇ ਬੈਠੇ ਨੁਕਸ ਕੱਢੀ ਜਾਣਾ, ਇਹੀ ਉਹਨਾਂ ਦੀ ਆਦਤ ਆ ਤੇ ਮੈਂ ਬਹੁਤ ਤੰਗ ਆ ਗਿਆ ਹਾਂ ਉਹਨਾਂ ਦੀ ਰੋਜ਼ ਦੀ ਕਿਚ-ਕਿਚ ਤੋਂ। ਜੋਬਨ, ਲੈ ਕੀ ਗੱਲ ਹੋਈ? ਮੰਮੀ ਜੀ ਨਹੀਂ ਉਹਨਾਂ ਨੂੰ ਕੁਝ ਕਹਿੰਦੇ? ਗੁਰੀ, ਮੰਮੀ ਜੀ ਦਾ ਤਾਂ ਸਾਰਾ ਦਿਨ ਹੀ ਪਾਠ ਭਜਨ 'ਚ ਨਿਕਲ ਜਾਂਦਾ ਆ। ਵੈਸੇ ਵੀ ਮੰਮੀ ਜੀ ਸੁਭਾਅ ਦੀ ਬਹੁਤ ਨਰਮ ਆ। ਜੋਬਨ, ਲੈ ਤੇ ਤੁਸੀਂ ਇੰਨੇ ਸਾਲਾਂ ਤੋਂ ਉਹਨਾਂ ਨੂੰ ਘਰੇ ਬਿਠਾ ਕੇ ਰੋਟੀਆਂ ਖਵਾ ਰਹੇ ਹੋ? ਗੁਰੀ, ਹੋਰ ਕੀ ਕਰਾਂ, ਮੈਂ ਡੈਡੀ ਜੀ ਦੀ ਭੈਣ ਆ। ਜੇ ਕੋਈ ਹੋਰ ਹੁੰਦਾ ਤਾਂ ਮੈਂ ਕੁਝ ਕਹਿੰਦਾ ਵੀ। ਜੋਬਨ, ਤੁਸੀਂ ਹੁਣ ਕੋਈ ਫਿਕਰ ਨਾ ਕਰੋ ਜੀ, ਮੈਂ ਸਭ ਜਾਣਦੀ ਹਾਂ ਇੱਦਾਂ ਦੇ ਰਿਸ਼ਤੇਦਾਰਾਂ ਨਾਲ ਕਿਵੇਂ ਨਜਿੱਠਣਾ ਆ। ਬਸ ਤੁਹਾਨੂੰ ਵਿਆਹ ਤੋਂ ਬਾਅਦ ਕੁਝ ਦਿਨਾਂ ਲਈ ਆਪਣਾ ਤੇ ਮੰਮੀ ਜੀ ਦਾ ਦਿਲ ਤਕੜਾ ਕਰਕੇ ਰੱਖਣਾ ਪੈਣਾ ਆ, ਕਿਉਂਕਿ ਮੈਂ ਜੋ ਕਰਾਂਗੀ ਸ਼ਾਇਦ ਉਹ ਤੁਹਾਨੂੰ ਚੰਗਾ ਨਾ ਲੱਗੇ, ਪਰ ਮੈਂ ਜੋ ਵੀ ਕੁਝ ਕਰਾਂਗੀ ਨਾ, ਆਪਣੇ ਘਰ ਤੇ ਪਰਿਵਾਰ ਦੀ ਭਲਾਈ ਲਈ ਹੀ ਕਰਾਂਗੀ। ਗੁਰੀ, ਹੁਣ ਆਪਾਂ ਕੁਝ ਸਾਡੀਆਂ ਗੱਲਾਂ ਵੀ ਕਰ ਲਈਏ। ਜੋਬਨ, ਤੇ ਕਰੋ ਨਾ ਫਿਰ ਜੀ, ਮੈਂ ਕਦੋਂ ਰੋਕਿਆ ਏ? ਗੁਰੀ, ਹੁਣ ਤਾਂ ਇੱਕ ਮਿੱਠੀ ਦੇ ਦਿਓ, ਕੱਲ੍ਹ ਵੀ ਨਹੀਂ ਦਿੱਤੀ। ਜੋਬਨ, ਪਹਿਲਾਂ ਆਪਣੀਆਂ ਅੱਖਾਂ ਬੰਦ ਕਰੋ। ਗੁਰੀ, ਠੀਕ ਆ ਜੀ, ਆ ਲਓ, ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ। ਜੋਬਨ, ਆ ਲਓ ਫਿਰ। ਬਸ ਹੁਣ ਖੁਸ਼ ਹੋ? ਗੁਰੀ, ਬਸ ਦੋ ਹੀ, ਉਹ ਵੀ ਛੋਟੀ ਛੋਟੀਆਂ ਜਿਹੀਆਂ। ਜੋਬਨ, ਹਾਲੇ ਤਾਂ ਇਹਨਾਂ ਨਾਲ ਹੀ ਕੰਮ ਸਾਰਨਾ ਪੈਣਾ ਆ ਸਰਦਾਰ ਜੀ। ਗੁਰੀ, ਪਰਸੋਂ ਨੂੰ ਆਪਾਂ ਪਾਸਪੋਰਟ ਦਫ਼ਤਰ ਜਾਣਾ ਆ ਜੀ, ਯਾਦ ਰੱਖਣਾ। ਮੈਂ ਸਵੇਰੇ 9 ਵਜੇ ਤੁਹਾਡੇ ਕੋਲ ਆ ਜਾਊਂਗਾ। ਜੋਬਨ, ਕੋਈ ਗੱਲ ਨਹੀਂ ਜੀ, ਮੈਂ ਤਿਆਰ ਰਹਾਂਗੀ। ਗੁਰੀ, ਕਿਹੜਾ ਸੂਟ ਪਾਉਂਗੇ ਫਿਰ? ਜੋਬਨ, ਜਿਹੜਾ ਜੀ ਕੀਤਾ ਪਾ ਲੈਣਾ ਆ।
ਗੁਰੀ, ਲੈ ਐਵੇਂ ਥੋੜ੍ਹਾ ਹੁੰਦਾ ਆ, ਤੁਸੀਂ ਉਹੀ ਸੂਟ ਪਾਉਣਾ ਜੋ ਤੁਸੀਂ ਪਾਠ ਵਾਲੇ ਦਿਨ ਪਾਇਆ ਸੀ, ਜਿਸ ਦਿਨ ਮੈਂ ਤੁਹਾਨੂੰ ਪਹਿਲੀ ਵਾਰੀ ਦੇਖਿਆ ਸੀ। ਜੋਬਨ, ਜ਼ਰੂਰ ਜੀ, ਜਿਵੇਂ ਤੁਸੀਂ ਕਹੋ। ਮੈਂ ਹੁਣ ਸੌ ਜਾਵਾਂ? ਗੁਰੀ, ਇੰਨੀ ਜਲਦੀ ਜੀ, ਥੋੜ੍ਹਾ ਚਿਰ ਹੋਰ ਗੱਲ ਕਰ ਲਓ ਨਾ। ਜੋਬਨ, ਸੋਹਣੇ, ਮੈਂ ਫਿਰ ਤੜਕੇ ਉੱਠਣਾ ਵੀ ਹੁੰਦਾ ਆ ਨਾ। ਗੁਰੀ, ਚੱਲ ਠੀਕ ਆ ਜੀ, ਫਿਰ ਸੋ ਜਾਓ, good night, love you. Joban, good night ਜੀ, ਲਵ you to. ਫਿਰ ਜੋਬਨ ਨੇ ਫੋਨ ਕੱਟ ਕੇ ਸਾਈਡ ਤੇ ਰੱਖ ਦਿੱਤਾ ਤੇ ਸੋ ਗਈ। ਅਗਲਾ ਦਿਨ ਤਾਂ ਜੋਬਨ ਦਾ ਸਾਰਾ ਘਰ ਦੇ ਕੰਮਾਂ ਕਾਰਾਂ 'ਚ ਹੀ ਨਿਕਲ ਗਿਆ। ਸਾਰੇ ਦਿਨ ਦੀ ਥਕਾਵਟ ਹੋਣ ਕਰਕੇ ਉਹ ਰਾਤ ਨੂੰ ਜਲਦੀ ਸੋ ਗਈ। ਸਵੇਰ ਹੋਈ ਤਾਂ ਜੋਬਨ ਨੇ ਉੱਠ ਕੇ ਘਰ ਦੇ ਕੰਮ ਕਾਰ ਕੀਤੇ ਤੇ ਨਹਾ ਧੋ ਕੇ ਤਿਆਰ ਹੋ ਗਈ। 9 ਵਜੇ ਨੂੰ ਗੁਰੀ ਵੀ ਉਸ ਨੂੰ ਲੈਣ ਆ ਗਿਆ। ਅੰਦਰ ਆ ਕੇ ਉਸਨੇ ਸਾਰਿਆਂ ਦੇ ਪੈਰੀਂ ਹੱਥ ਲਾਇਆ ਤਾਂ ਵਚਨੋਂ ਦੇ ਨਾਲ ਲੱਗਦੀ ਮਲਮਲੀ ਚਾਹ ਵੀ ਧਰ ਲਈ। ਚਾਹ ਪੀ ਕੇ ਫਿਰ ਗੁਰੀ ਕਹਿਣ ਲੱਗਾ, ਚੰਗਾ ਬੇਬੇ, ਹੁਣ ਸਾਨੂੰ ਜਾਣ ਦੀ ਇਜਾਜ਼ਤ ਦਿਓ, ਮੈਂ ਆਉਂਦਾ ਹੋਇਆ ਦੁਪਹਿਰ ਨੂੰ ਘੜੀ ਰੁਕ ਕੇ ਜਾਵਾਂਗਾ। ਫਿਰ ਗੁਰੀ ਤੇ ਜੋਬਨ ਉੱਠ ਕੇ ਉਹ ਦੋਵੇਂ ਬਾਹਰ ਗੱਡੀ ਵੱਲ ਤੁਰ ਪਏ। ਗੁਰੀ ਤੇ ਜੋਬਨ ਆ ਕੇ ਦੋਵੇਂ ਗੱਡੀ 'ਚ ਬੈਠ ਗਏ। ਗੁਰੀ ਜੋਬਨ ਨੂੰ ਸੀਟ ਬੈਲਟ ਲਗਾਉਣ ਲਈ ਜੱਦੋ-ਜਹਿਦ ਕਰਦੇ ਹੋਏ ਦੇਖ ਕੇ ਕਹਿਣ ਲੱਗਾ, ਜੋਬਨ, ਇੱਦਾਂ ਨਹੀਂ, ਰੁਕ ਜਾਓ, ਮੈਂ ਲਗਾਉਂਦਾ ਆ, ਕਹਿ ਕੇ ਇਸ ਨੂੰ ਸੀਟ ਬੈਲਟ ਲਗਾਉਣੀ ਸਿਖਾਈ। ਫਿਰ ਗੁਰੀ ਕਹਿਣ ਲੱਗਾ, ਅੱਜ ਤਾਂ ਬੜਾ ਰੂਪ ਚੜ੍ਹਿਆ ਆ ਮੇਰੀ ਸਰਦਾਰਨੀ ਤੇ, ਦਿਲ ਕਰਦਾ ਆ ਬਸ ਦੇਖੀ ਜਾਵਾਂ। ਜੋਬਨ, ਮੇਰੇ ਸਰਦਾਰ ਜੀ ਨੇ ਖਾਸ ਫਰਮਾਇਸ਼ ਕੀਤੀ ਸੀ ਸੋਹਣਾ ਜਿਹਾ ਤਿਆਰ ਹੋ ਕੇ ਆਉਣ ਦੀ, ਸੋ ਉਹਨਾਂ ਦੀ ਗੱਲ ਤਾਂ ਮੈਨੂੰ ਮੰਨਣੀ ਹੀ ਪੈਣੀ ਸੀ ਨਾ। ਗੁਰੀ, ਸੱਚੀ ਤੁਸੀਂ ਬਹੁਤ ਪਿਆਰੇ ਲੱਗ ਰਹੇ ਹੋ, ਉਸੇ ਗੱਲ ਪੜ੍ਹਦੇ ਹੋਏ ਕਹਿਣ ਲੱਗਾ। ਜੋਬਨ, ਹੁਣ ਆਪਾਂ ਚੱਲੀਏ, ਲੇਟ ਨਹੀਂ ਹੋ ਰਹੇ? ਪਿਆਰ ਕਰਨੇ ਨੂੰ ਹਾਲੇ ਸਾਡੇ ਕੋਲ ਸਾਰੀ ਉਮਰ ਪਈ ਆ। ਗੁਰੀ ਨੇ ਫਿਰ ਜੀ ਜਨਾਬ ਕਹਿ ਕੇ ਗੱਡੀ ਤੋਰ ਲਈ। ਘੰਟੇ ਕੁ ਤੱਕ ਉਹ ਲੁਧਿਆਣਾ ਪਾਸਪੋਰਟ ਦਫ਼ਤਰ ਪਹੁੰਚ ਗਏ। ਗੁਰੀ ਜੋਬਨ ਨੂੰ ਨਾਲ ਲੈ ਕੇ ਅੰਦਰ ਆਇਆ ਤੇ ਫਿਰ ਉਸਨੇ ਸੋਫੇ ਤੇ ਬੈਠ ਕੇ ਜੋਬਨ ਨੂੰ ਸਭ ਕੁਝ ਸਮਝਾਇਆ। ਉਸ ਤੋਂ ਬਾਅਦ ਜੋਬਨ ਦਾ ਨੰਬਰ ਆ ਗਿਆ ਤੇ ਉਹ ਅੰਦਰ ਚਲੇ ਗਏ। 20-25 ਮਿੰਟ ਬਾਅਦ ਜੋਬਨ ਬਾਹਰ ਰਿਸੈਪਸ਼ਨ ਤੇ ਆ ਗਈ ਤੇ ਸਾਹਮਣੇ ਗੁਰੀ ਬੈਠਾ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਜੋਬਨ ਉਸ ਦੇ ਕੋਲ ਆ ਕੇ ਕਹਿਣ ਲੱਗੀ, ਤੁਸੀਂ ਉਦੋਂ ਦੇ ਇੱਥੇ ਹੀ ਬੈਠੇ ਹੋ? ਗੁਰੀ, ਹੋਰ ਕੀ, ਨਾਲੇ ਮੈਂ ਕਿੱਥੇ ਜਾਣਾ ਸੀ? ਸਭ ਕੁਝ ਠੀਕ ਠਾਕ ਹੋ ਗਿਆ? ਜੋਬਨ, ਹਾਂਜੀ, ਸਭ ਕੁਝ ਬਹੁਤ ਵਧੀਆ ਹੋ ਗਿਆ। ਗੁਰੀ, ਚਲੋ ਆਜੋ ਫਿਰ ਆਪਾਂ ਹੁਣ ਚੱਲੀਏ। ਫਿਰ ਤਾਂ ਉਹ ਦੋਵੇਂ ਹੱਥਾਂ 'ਚ ਹੱਥ ਪਾ ਕੇ ਬਾਹਰ ਨੂੰ ਤੁਰ ਪਏ। ਫਿਰ ਬਾਹਰ ਆ ਕੇ ਗੁਰੀ ਕਹਿਣ ਲੱਗਾ, ਹਾਂਜੀ, ਫਿਰ ਤੁਸੀਂ ਪਹਿਲੀ ਵਾਰੀ ਸਾਡੇ ਨਾਲ ਬਾਹਰ ਆਏ ਹੋ, ਦੱਸੋ ਫਿਰ ਤੁਹਾਡੀ ਕੀ ਸੇਵਾ ਕਰੀਏ? ਜੋਬਨ, ਨਹੀਂ, ਮੈਂ ਕੁਝ ਨਹੀਂ ਖਾਣਾ। ਗੁਰੀ, ਲੈ ਐਵੇਂ ਕਿਵੇਂ ਨਹੀਂ ਖਾਣਾ? ਫਿਰ ਆਸੇ-ਪਾਸੇ ਨਜ਼ਰ ਘੁਮਾਉਂਦੇ ਹੋਏ ਦੇਖ ਕੇ ਕਹਿਣ ਲੱਗਾ, ਨਿੰਬੂ ਪਾਣੀ ਪੀਓਗੇ? ਜੋਬਨ, ਹਾਂਜੀ ਚਲੋ। ਫਿਰ ਉਹ ਦੋਵੇਂ ਨਿੰਬੂ ਪਾਣੀ ਵਾਲੀ ਰੇਹੜੀ ਤੇ ਆ ਕੇ ਖੜ੍ਹ ਗਏ। ਰੇਹੜੀ ਵਾਲੇ ਦੋ ਗਲਾਸ ਨਿੰਬੂ ਪਾਣੀ ਬਣਾ ਕੇ ਉਹਨਾਂ ਨੂੰ ਫੜਾਏ। ਦੋਵੇਂ ਨਿੰਬੂ ਪਾਣੀ ਪੀਂਦੇ ਹੋਏ ਇੱਕ ਦੂਜੇ ਨੂੰ ਤੱਕ ਰਹੇ ਸਨ। ਗੁਰੀ ਨੇ ਜਦ ਪਿਆਰ ਨਾਲ ਜੋਬਨ ਨੂੰ ਇਸ਼ਾਰਾ ਕੀਤਾ ਤਾਂ ਉਸਨੇ ਸੰਗ ਕੇ ਨੀਵੀਂ ਪਾ ਲਈ। ਨਿੰਬੂ ਪਾਣੀ ਪੀਣ ਤੋਂ ਉਹ ਦੋਵੇਂ ਬਾਅਦ ਗੱਡੀ 'ਚ ਆ ਕੇ ਬੈਠ ਗਏ। ਗੁਰੀ, ਹਾਂਜੀ, ਹੁਣ ਦੱਸੋ ਕਿੱਥੇ ਜਾਣਾ ਆ? ਜੋਬਨ, ਘਰ ਚੱਲਦੇ ਹਾਂ, ਨਾਲੇ ਤੁਹਾਡੀਆਂ ਅੱਖਾਂ ਕਿਉਂ ਚੜ੍ਹੀਆਂ ਨੇ?
ਗੁਰੀ, ਰਾਤੀ ਸੁੱਤਾ ਨਹੀਂ ਨਾ ਚੰਗੀ ਤਰ੍ਹਾਂ, ਨਾਲ ਤਾਂ ਕਰਕੇ। ਨਾਲੇ ਯਾਰ ਮਸਾਂ ਮਸਾਂ ਤਾਂ ਅੱਜ ਸਾਨੂੰ ਇਕੱਠਿਆਂ ਨੂੰ ਟਾਈਮ ਬਿਤਾਉਣ ਦਾ ਸਮਾਂ ਮਿਲਿਆ ਆ, ਉਹ ਵੀ ਆਪਾਂ ਘਰ ਬੈਠ ਕੇ ਗੁਜ਼ਾਰ ਦਈਏ। ਇਹ ਸਾਡੀ ਜ਼ਿੰਦਗੀ ਦੇ ਖੂਬਸੂਰਤ ਪਲ ਦੁਬਾਰਾ ਕਦੇ ਮੁੜ ਕੇ ਨਹੀਂ ਆਉਣੇ, ਕਹਿ ਜੋਬਨ ਦਾ ਹੱਥ ਫੜ ਲਿਆ। ਜੋਬਨ, ਇਹ ਤਾਂ ਹੈ ਜੀ, ਫਿਰ ਲੈ ਚਲੋ ਮੈਨੂੰ, ਕਿੱਥੇ ਲੈ ਕੇ ਜਾਣਾ ਆ? ਗੁਰੀ, ਸ਼ਾਪਿੰਗ ਕਰਨੀ ਆ ਤੁਸੀਂ ਦੱਸੋ। ਜੋਬਨ, ਨਾ ਜੀ, ਤੁਸੀਂ ਕੀ ਸੋਚੋਗੇ ਕਿ ਕੁੜੀ ਤਾਂ ਵਿਆਹ ਤੋਂ ਪਹਿਲਾਂ ਹੀ ਮੇਰਾ ਇੰਨਾ ਖਰਚਾ ਕਰਵਾਈ ਜਾ ਰਹੀ ਆ, ਕੱਲ੍ਹ ਨੂੰ ਵਿਆਹ ਹੋਣ ਤੋਂ ਬਾਅਦ ਪਤਾ ਨਹੀਂ ਕੀ ਕਰੇਗੀ। ਗੁਰੀ, ਨਾ ਜੀ, ਇਹੋ ਜਿਹੀ ਗੱਲ ਤਾਂ ਮੈਂ ਤੁਹਾਨੂੰ ਕਦੇ ਭੁੱਲ ਕੇ ਵੀ ਨਹੀਂ ਕਹਿ ਸਕਦਾ। ਹੁਣ ਤਾਂ ਤੁਸੀਂ ਹੀ ਮੇਰੀ ਜ਼ਿੰਦਗੀ ਹੋ, ਮੇਰਾ ਵੱਸ ਚੱਲੇ ਨਾ ਤਾਂ ਤੁਹਾਡੇ ਉੱਤੋਂ ਇਸ ਦੁਨੀਆ ਦੀਆਂ ਸਾਰੀਆਂ ਖੁਸ਼ੀ ਵਾਰ ਦੇਵਾਂ। ਜੋਬਨ ਉਸ ਦੇ ਮੋਢੇ ਤੇ ਸਿਰ ਧਰਦੇ ਹੋਏ ਕਹਿਣ ਲੱਗੀ, ਮੈਨੂੰ ਤਾਂ ਜੀ ਬਸ ਤੁਹਾਡਾ ਪਿਆਰ ਹੀ ਬਹੁਤ ਆ, ਵੈਸੇ ਵੀ ਮੇਰੇ ਨਾਲ ਤਾਂ ਬਹੁਤ ਵੱਡੇ ਸੁਪਨੇ ਆ ਨਾ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।